ਹਾਂਜੀ, ਸਤਿ ਸ਼੍ਰੀ ਅਕਾਲ ਜੀ। Kapde.leeday Collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਸੋਹਣੇ ਪਸ਼ਮੀਨੇ ਦੇ ਸੂਟ। ਇਹ ਮੈਚਿੰਗ ਸੂਟ ਨੇ। ਹਾਂਜੀ, ਫਸਟ ਸੂਟ ਇਹ, ਇਸ ਦੇ ਨਾਲ ਦੀ ਬਾਟਮ ਹੈ ਜੀ। ਹਾਂਜੀ, ਇਹ ਨੈਕਸਟ ਹੈ ਜੀ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੈ, ਆਲ ਓਵਰ ਲੈ ਸਕਦੇ ਹੋ ਜਾਂ ਮੈਚਿੰਗ ਸੂਟ ਲੈ ਸਕਦੇ ਹੋ। ਅਗਰ ਤੁਹਾਨੂੰ ਪਲੇਨ 'ਚ ਕੋਈ ਕਲਰ ਪਸੰਦ ਆਉਂਦਾ ਤਾਂ ਪਲੇਨ 'ਚ ਵੀ ਤੁਸੀਂ ਲੈ ਕੇ ਵਰਕ ਕਰਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ। ਇਹ ਇਸ ਦੇ ਨਾਲ ਬਾਟਮ ਹੈ। ਹਾਂਜੀ, ਇਹ ਨੈਕਸਟ ਹੈ। ਇਹਨਾਂ ਦੇ ਸਾਰਿਆਂ ਦੇ ਕਲਰ ਔਰ ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਆ। ਹਾਂਜੀ, ਇਸ ਦੇ ਨਾਲ ਬਾਟਮ ਹੈ। ਫੈਬਰਿਕ ਵੀ ਬਹੁਤ ਵਧੀਆ ਹੈ, ਸਾਰੇ ਹੀ ਬ੍ਰਾਂਡ ਦੇ ਆ ਫੈਬਰਿਕ ਹੈ। ਹਾਂਜੀ, ਇਹ ਨੈਕਸਟ ਹੈ ਜੀ। ਇਸ ਦੇ ਨਾਲ ਬਾਟਮ ਹੈ ਜੀ। ਹਾਂਜੀ, ਇਹ ਮੈਰੂਨ ਚਿਕ ਸ਼ੇਡ ਹੈ, ਇਸ ਦੇ ਨਾਲ ਬਾਟਮ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਸਿਲੈਕਟ ਕਰਕੇ ਤਿਆਰ ਕਰਵਾ ਕੇ ਸਾਡੇ ਤੋਂ ਮੰਗਵਾ ਸਕਦੇ ਹੋ। ਅਸੀਂ ਦੁਪੱਟਾ ਵਗੈਰਾ ਦੇ ਕੇ ਨਾਲ ਸਾਰਾ ਸਟਿਚ ਕਰਕੇ ਤਿਆਰ ਕਰਾ ਕੇ ਦੇਵਾਂਗੇ। ਸਾਡੇ ਚੈਨਲ ਨੂੰ ਵੇਖਣ ਲਈ ਤੁਹਾਡਾ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.